ਬਹੁਤ ਪਿਆਰੇ ਦੋਸਤੋ, ਮੈਂ ਤੁਹਾਡੇ ਨਾਲ ਮੈਂ ਐਨ ਘੋਸ਼ ਨਹੀਂ ਕਿਤਾਬ ਦੀਆਂ ਕਹਾਣੀਆਂ 'ਤੇ ਲਗਾਤਾਰ ਵਿਚਾਰ ਚਰਚਾ ਕਰ ਰਿਹਾ। ਅੱਜ ਆਪਾਂ ਵਿਚਾਰ ਚਰਚਾ ਕਰਾਂਗੇ ਦੂਜੀ ਕਹਾਣੀ ਖਜੂਰਾਂ ਬਾਰੇ। ਪਿੰਡ ਹਿੱਲ ਗਿਆ ਸੀ। ਚਾਰ ਪੰਜ ਦਿਨਾਂ 'ਚ ਪੰਜ ਮੌਤਾਂ, ਪੰਜੇ ਗੱਭਰੂ ਵੀਹ ਬਾਈ ਸਾਲ ਦੇ। ਪਿੰਡ 'ਚ ਸੋਗ ਨਾਲੋਂ ਸਹਿਮ ਵੱਧ ਸੀ। ਅੱਧਾ ਪਿੰਡ ਪੁਲਾਂ 'ਤੇ ਪਹਿਰਾ ਦਿੰਦਾ ਲਾਸ਼ਾਂ ਲੱਭ ਰਿਹਾ ਸੀ ਤੇ ਅੱਧਾ ਜਵਾਨ ਪੁੱਤਾਂ ਦੀ ਰਾਖੀ ਕਰ ਰਿਹਾ ਸੀ। ਪੁਲ 'ਤੇ ਖੜ੍ਹਾ ਕਾਮਰੇਡ ਕੁੜ੍ਹ ਰਿਹਾ ਸੀ। ਇਲਾਕੇ ਭਰ ਦੇ ਬਾਬੇ, ਤਾਂਤਰਿਕ ਤੇ ਜੋਤਸ਼ੀ ਪਿੰਡ 'ਚ ਡੇਰਾ ਲਾਈ ਬੈਠੇ ਨੇ। ਇੱਕ ਤਾਂ ਘਰੋਂ ਜਵਾਨ ਪੁੱਤ ਤੁਰ ਗਏ, ਦੂਜਾ ਬਿਨ ਇਹਨਾਂ ਡਰਾ ਡਰਾ ਕੇ ਲੋਕ ਮਰਨ ਵਾਲੇ ਕੀਤੇ ਪਏ ਨੇ। ਲੋਕਾਂ ਨੂੰ ਡਰਾਉਣ ਲਈ ਤਾਂ ਆਪਣੇ ਪਿੰਡ ਵਾਲਾ ਭਾਈ ਤੇ ਪੰਡਤ ਹੀ ਘੱਟ ਨੇ ਹੁਣ ਤਾਂ। ਖਾਲਸੇ ਨੇ ਹਾਮੀ ਭਰੀ ਤਾਂ ਕਾਮਰੇਡ ਉਹਦੇ ਵੱਲ ਹੋ ਗਿਆ। ਵੈਸੇ ਇਹ ਤੁਹਾਡੇ ਰਾਜ 'ਚ ਹੋ ਕੀ ਰਿਹਾ ਖਾਲਸਾ? ਮੈਂ ਤੈਨੂੰ ਕਿੰਨੀ ਵਾਰੀ ਕਿਹਾ ਕਾਮਰੇਡ ਕਿ ਇਹ ਸਾਡਾ ਰਾਜ ਨਹੀਂ ਹੈਗਾ। ਇਹ ਦੋਵੇਂ ਜਦੋਂ ਵੀ ਇਕੱਠੇ ਹੁੰਦੇ ਇਹਨਾਂ ਦੀ ਝੜ ਜ਼ਰੂਰ ਫਸਦੀ। ਚਲੋ ਛੱਡੋ, ਮੌਕਾ ਦੇਖੋ। ਦੇਖਣ ਨੂੰ ਤਾਂ ਸਰਪੰਚ ਠੰਡਾ ਛਿੜਕ ਰਿਹਾ ਸੀ, ਪਰ ਅੰਦਰੋਂ ਇਹਨਾਂ ਦੀ ਝੜਪ ਤੋਂ ਖੁਸ਼ ਹੁੰਦਾ। ਕਾਮਰੇਡ ਅਤੇ ਖਾਲਸੇ ਦੋਹਾਂ ਨੇ ਹੀ ਮੰਤਰੀ ਦੇ ਚਹੇਤੇ ਸਰਪੰਚ ਵੱਲ ਔਖਾ ਜਿਹਾ ਦੇਖਿਆ। ਪਿੰਡ ਕਾਮਰੇਡ ਅਤੇ ਖਾਲਸੇ ਦੀ ਜੋੜੀ ਤੋਂ ਹੈਰਾਨ ਹੁੰਦਾ। ਉਹ ਜਦੋਂ ਸਾਹਮਣੇ ਹੁੰਦੇ ਤਾਂ ਸਾਨ੍ਹਾਂ ਵਾਂਗੂ ਭਿੜਦੇ, ਪਰ ਪਿੱਠ ਪਿੱਛੇ ਇੱਕ ਦੂਜੇ ਦੀ ਪਿੱਠ ਪੂਰਦੇ। ਜੇ ਕੋਈ ਖਾਲਸੇ ਨੂੰ ਕਹਿੰਦਾ ਬਈ ਕਾਮਰੇਡ ਬਹੁਤ ਬੋਲਦਾ, ਤਾਂ ਖਾਲਸਾ ਝੱਟ ਕਾਮਰੇਡ ਦੇ ਹੱਕ 'ਚ ਡਟ ਜਾਂਦਾ, ਨਹੀਂ ਨਹੀਂ, ਉਹ ਬਹੁਤ ਸਿਆਣਾ ਬੰਦਾ, ਬਹੁਤ ਗਿਆਨ ਆ ਉਹਨੂੰ, ਗੁਰਬਾਣੀ ਤੇ ਸਿੱਖ ਇਤਿਹਾਸ ਵੀ ਮੈਥੋਂ ਕਿਤੇ ਵੱਧ ਜਾਣਦਾ। ਜੇ ਕੋਈ ਕਾਮਰੇਡ ਨੂੰ ਕਹਿੰਦਾ ਕਿ ਖਾਲਸਾ ਕਾਮਰੇਡ ਦੀ ਗੱਲ ਟੋਕਦਾ ਤਾਂ ਕਾਮਰੇਡ ਖਾਲਸੇ ਦਾ ਪੱਖ ਪੂਰਦਾ, ਬਿਲਕੁਲ ਨਹੀਂ, ਖਾਲਸਾ ਚੰਗਾ ਬੰਦਾ, ਜਿਹੋ ਜਿਹਾ ਇੱਕ ਸਿੱਖ ਨੂੰ ਹੋਣਾ ਚਾਹੀਦਾ, ਮੇਰੇ ਮਨ 'ਚ ਉਹਦੀ ਬਹੁਤ ਕਦਰ। ਪਰ ਮਿਲਦਿਆਂ ਹੀ ਕਾਮਰੇਡ ਨੇ ਖਾਲਸੇ ਨੂੰ ਪੁੱਛਣਾ, ਖਾਲਸਾ ਕਦੇ ਚਮਕੌਰ ਸਾਹਿਬ ਗਿਆ? ਖਾਲਸੇ ਨੇ ਔਖਾ ਹੋ ਕੇ ਕਹਿਣਾ, ਸਤਾਰਾਂ ਵਾਰੀ ਤੂੰ ਇਹੀ ਗੱਲ ਪੁੱਛੀ ਆ ਕਾਮਰੇਡਾ, ਵੀਹ ਵਾਰੀ ਤੈਨੂੰ ਮੈਂ ਦੱਸਿਆ ਕਿ ਸਾਲ 'ਚ ਦੋ ਵਾਰੀ ਜਾਂਦਾ ਦਰਸ਼ਨ ਕਰਨ। ਕਾਮਰੇਡ ਨੇ ਕਹਿਣਾ, ਉਹ ਤਾਂ ਮੈਨੂੰ ਪਤਾ ਬਈ ਤੇਰੇ ਵਰਗੇ ਬਹੁਤ ਨੇ ਜਿਹੜੇ ਕਾਰ ਸੇਵਾ ਵਾਲੇ ਬਾਬਿਆਂ ਦਾ ਲਾਇਆ ਸੰਗਮਰਮਰ ਦੇਖਣ ਜਾਂਦੇ ਨੇ। ਬਾਬਾ ਬਾਬਿਆਂ ਨੇ ਮਾੜਾ ਕਰਤਾ ਜੇ ਵਧੀਆ ਗੁਰਦੁਆਰੇ ਬਣਾ ਤੇ? ਬਣਾ ਤਾਂ ਬਾਬਿਆਂ ਨੇ ਰਾਜਸਥਾਨੀਆਂ ਦਿੱਤੇ ਪੱਥਰ ਲਿਆ ਲਿਆ ਕੇ। ਕਾਮਰੇਡ ਗੱਲ ਸੁਣਾਉਂਦਾ, ਕਹਿੰਦੇ ਕਾਰ ਸੇਵਾ ਵਾਲਿਆਂ ਦੇ ਵਡਾਰੂ ਨੂੰ ਖੁਦਾਈ ਕਰਦਿਆਂ ਪਰਸਰਾਮ ਦਾ ਕੁਹਾੜਾ ਲੱਭ ਗਿਆ। ਹੁਣ ਉਹਦੇ ਨਾਲ ਉਹ ਬੰਦੇ ਤਾਂ ਵੱਢ ਨਹੀਂ ਸੀ ਸਕਦੇ, ਫਿਰ ਉਹਨਾਂ ਨੇ ਉਹਦੇ ਨਾਲ ਨਾ ਤਾਂ ਕੋਈ ਪੁਰਾਣਾ ਰੁੱਖ ਛੱਡਿਆ, ਨਾ ਕੋਈ ਪੁਰਾਤਨ ਨਿਸ਼ਾਨੀ ਜਿੱਥੇ ਖਾਲਸੇ ਤੋਂ ਸੇਧ ਲੈਣੀ ਸੀ ਜਾਂ ਉਤਸ਼ਾਹ ਮਿਲਣਾ ਸੀ।
ਹੁਣ ਪਤਾ ਨਹੀਂ ਬਾਬਿਆਂ ਨੇ ਜਾਣ ਕੇ ਕੀਤਾ ਜਾਂ ਅਣਜਾਣਪੁਣੇ 'ਚ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਹਨੇ ਕਰ ਕਰਾਤਾ ਸਾਰਾ ਕੁਝ। ਕਾਮਰੇਡ ਭੇਦ ਭਰੇ ਢੰਗ ਨਾਲ ਕਹਿੰਦਾ ਤਾਂ ਖਾਲਸਾ ਸੋਚੀਂ ਪੈ ਜਾਂਦਾ। ਕਦੇ ਖਾਲਸਾ ਕਾਮਰੇਡ ਨੂੰ ਛੇੜਦਾ, ਦੇਖ ਬਈ ਕਾਮਰੇਡਾ, ਮੈਂ ਮੰਨਦਾਂ ਪਿਛਲੇ ਲੰਬੇ ਸਮੇਂ ਤੋਂ ਦੇਖਿਆ ਕਿ ਪੰਜ ਸਾਲ ਲੋਕਾਂ ਲਈ ਜੇ ਕੋਈ ਲੜਦਾ ਤਾਂ ਉਹ ਤੁਸੀਂ ਹੋ। ਲਾਲ ਝੰਡੇ ਫੜ ਨਾਅਰੇ ਮਾਰਦੇ ਚੰਡੀਗੜ੍ਹ ਨੂੰ ਜਾਂਦੇ, ਧਰਨੇ ਮੁਜ਼ਾਹਰੇ ਕਰਦੇ, ਕੁੱਟ ਖਾਂਦੇ, ਪਰ ਇਹ ਸਮਝ ਨਹੀਂ ਲੱਗਦੀ ਕਿ ਲੋਕ ਤੁਹਾਨੂੰ ਵੋਟਾਂ ਕਿਉਂ ਨਹੀਂ ਪਾਉਂਦੇ। ਕਾਮਰੇਡ ਢੈਲਾ ਪੈ ਕੇ ਕਹਿੰਦਾ, ਖਾਲਸਾ, ਕਿਉਂ ਮੇਰੀ ਦੁਖਦੀ ਰਗ ਛੇੜਦਾਂ, ਸਾਨੂੰ ਮਾਰ ਲਿਆ ਸਾਡੀਓ ਪੱਟ ਪੱਟ ਉਧਾੜ ਨੇ। ਬਾਕੀ ਸਰਮਾਏਦਾਰ ਪਾਰਟੀਆਂ ਆਪ ਜਿੱਤਣ ਦੀ ਥਾਂ ਸਾਨੂੰ ਹਰਾਉਣ 'ਤੇ ਵੱਧ ਜ਼ੋਰ ਲਾਉਂਦੀਆਂ। ਚੱਲ ਤੂੰ ਇਹ ਤਾਂ ਮੰਨਦਾਂ ਬਈ ਅੜਿਆਂ ਥੁੜਿਆਂ ਦੇ ਹੱਕਾਂ ਲਈ ਅਸੀਂ ਓ ਲੜਦੇ ਆਂ। ਖਾਲਸਾ ਗੰਭੀਰ ਹੋ ਜਾਂਦਾ। ਅੱਜ ਤਾਂ ਉਹ ਦੋਵੇਂ ਗੰਭੀਰ ਸਨ, ਖਾਲਸਾ ਵੀ ਤੇ ਕਾਮਰੇਡ ਵੀ। ਘਟਨਾਵਾਂ ਇੰਨੀ ਤੇਜ਼ੀ ਅਤੇ ਅਜੀਬ ਤਰ੍ਹਾਂ ਵਾਪਰੀਆਂ ਕਿ ਪੂਰੇ ਇਲਾਕੇ 'ਚ ਭੈਅ ਫੈਲ ਰਿਹਾ ਸੀ। ਵੀਰਵਾਰ ਦੀ ਸਵੇਰ ਤੇਜੀ ਨੇ ਉਂਗਲ 'ਚ ਮੋਟਰਸਾਈਕਲ ਦੀ ਚਾਬੀ ਘੁਮਾਉਂਦਿਆਂ ਉੱਚੀ ਕਿਹਾ ਸੀ, ਮੰਮੀ, ਮੈਨੂੰ ਯਾਦੂ ਵੀਰਾ ਹਾਕਾਂ ਮਾਰਦਾ, ਮੈਂ ਉਹਦੇ ਨਾਲ ਚੱਲਿਆਂ। ਚੰਗਾ, ਛੇਤੀ ਆ ਜਾਇਓ। ਰਸੋਈ 'ਚ ਖੜ੍ਹੀ ਮਾਂ ਦੇ ਮੂੰਹੋਂ ਸੁਤੇ ਸਿੱਧ ਨਿਕਲਿਆ। ਪਰ ਜਿਉਂ ਹੀ ਮੋਟਰਸਾਈਕਲ ਗੇਟੋਂ ਬਾਹਰ ਹੋਇਆ, ਮਾਂ ਦੇ ਅੰਦਰ ਧੂਹ ਪਈ। ਯਾਦੂ? ਉਹਨੂੰ ਘੇਰਨੀ ਜਿਹੀ ਆਈ। ਭਾਂਡਾ ਹੱਥੋਂ ਛੁੱਟ ਗਿਆ। ਉਹ ਸਿਰ ਮੈਦਾਨ ਬਾਹਰ ਨੂੰ ਭੱਜੀ, ਗੇਟੋਂ ਬਾਹਰ ਜਾ ਆਵਾਜ਼ ਮਾਰੀ, ਵੇ ਤੇਜੀ! ਗਲੀ ਦੂਰ ਤੱਕ ਸੁੰਨੀ ਪਈ ਸੀ। ਉਸ ਨੇ ਖੱਬਾ ਹੱਥ ਕਾਲਜੇ ਉੱਤੇ ਰੱਖ ਸੱਜੇ ਹੱਥ ਨਾਲ ਗੇਟ ਦਾ ਸਹਾਰਾ ਲੈਂਦਿਆਂ ਡਰ ਨਾਲ ਆਲੇ-ਦੁਆਲੇ ਦੇਖਿਆ। ਤੇਜੀ ਦੇ ਚਾਚੇ ਦੇ ਪੁੱਤ ਯਾਦੂ ਨੂੰ ਤਾਂ ਮਹੀਨਾ ਹੋ ਗਿਆ ਸੀ ਸਰਹਿੰਦ ਨਹਿਰ 'ਚ ਪੌਤ ਵਾਲੇ ਪੁਲ ਤੋਂ ਛਾਲ ਮਾਰ ਕੇ ਮਰੇ ਨੂੰ। ਫੋਨ 'ਤੇ ਕੀਤੀ ਮਾਂ ਦੀ ਡੇਢ ਘੰਟੇ ਦੀ ਭੱਜ-ਨੱਠ ਉਦੋਂ ਬੇਕਾਰ ਹੋ ਗਈ, ਜਦੋਂ ਬੱਸਾਂ ਵਾਲਿਆਂ ਦੇ ਜੱਗੇ ਨੇ ਆ ਖ਼ਬਰ ਦਿੱਤੀ ਕਿ ਤੇਜੀ ਨਹਿਰ 'ਚ ਛਾਲ ਮਾਰ ਗਿਆ ਕਟਾਣੀ ਵਾਲੇ ਪੁਲ ਤੋਂ। ਸ਼ੁੱਕਰਵਾਰ ਇੱਕ ਹੋਰ ਮੁੰਡਾ ਯਾਦੂ ਹਾਕਾਂ ਮਾਰਦਾ ਕਹਿ ਕੇ ਘਰੋਂ ਨਿਕਲਿਆ ਤੇ ਘੰਟੇ ਬਾਅਦ ਉਹਦੀ ਵੀ ਇਹੀ ਖ਼ਬਰ ਪਿੰਡ ਪਹੁੰਚੀ ਕਿ ਕਟਾਣੀ ਵਾਲੇ ਪੁਲ ਤੋਂ। ਉਂਜ ਦੇਖਣ ਵਾਲੇ ਦੱਸਦੇ ਨੇ ਕਿ ਉਹ ਵੱਡੇ ਗੁਰਦੁਆਰੇ ਗਿਆ, ਦੇਗ ਕਰਾਈ, ਮੱਥਾ ਟੇਕਿਆ ਤੇ ਬੜੇ ਆਰਾਮ ਨਾਲ ਤੁਰ ਕੇ ਪੁਲ 'ਤੇ ਆਇਆ ਤੇ ਉਸ ਦਾ ਮੋਟਰਸਾਈਕਲ ਤੇ ਬੂਟ ਜੁਰਾਬਾਂ ਗੁਰੂ ਘਰੋਂ ਮਿਲੀਆਂ। ਸ਼ਨੀਵਾਰ ਗਿੱਲਾਂ ਦਾ ਜਿੰਦਰ ਦੁਰਾਹੇ ਨੂੰ ਜਾਂਦੇ ਆਪਣੇ ਚਾਚੇ ਨੂੰ ਕਟਾਣੇ ਵਾਲੇ ਛੋਟੇ ਪੁਲ 'ਤੇ ਮਿਲਿਆ। ਨੰਗੇ ਪੈਰ, ਗੋਡਿਆਂ ਤੱਕ ਚੜ੍ਹਾਈ ਪੈਂਟ, ਰੁਮਾਲ ਨਾਲ ਢੱਕਿਆ ਸਿਰ, ਗੁਣਗੁਣਾਉਂਦਾ ਤੇ ਤਾੜੀਆਂ ਮਾਰਦਾ ਪੂਰੀ ਮਸਤੀ 'ਚ। ਚਾਚੇ ਨੇ ਸਕੂਟਰ ਰੋਕ ਪਿੱਛੇ ਵੱਲ ਮੂੰਹ ਘੁਮਾ ਦਬਕਿਆ, "ਜਿੰਦਰਾ, ਤੂੰ ਕੀ ਕਰਦਾਂ ਪੁਲ 'ਤੇ?" "ਕੁਛ ਨਹੀਂ ਚਾਚਾ, ਸੇਵਾ ਕਰਨ ਆਏ ਸੀ ਗੁਰੂ ਘਰ। ਮੈਂ ਪ੍ਰਸ਼ਾਦਾ ਛਕ ਕੇ ਇੱਧਰ ਨੂੰ ਘੁੰਮਣ ਆ ਗਿਆ। ਤੂੰ ਦੁਰਾਹੇ ਚੱਲਿਆਂ ਚਾਚਾ?" "ਆਹੋ, ਤੂੰ ਮੁੜ ਹੁਣ ਪਿੱਛੇ ਜਾ ਪਿੰਡ ਨੂੰ।" ਚਾਚੇ ਦੀ ਸੁਰ ਨਰਮ ਸੀ। ਜਿੰਦਰ।
ਨੂੰ ਇੰਜ ਸਹਿਜ ਸੁਭਾਅ ਗੱਲਾਂ ਕਰਦੇ ਵੇਖ ਉਹਦਾ ਸ਼ੱਕ ਜਾਂਦਾ ਰਿਹਾ। "ਐਂ ਕਰੀਂ ਚਾਚਾ, ਮੇਰੇ ਲਈ ਇੱਕ ਚਾਰਜਰ ਲੈਂਦਾ ਆਈਂ, ਸੌ ਵਾਲਾ ਨਾ ਲਿਆਈਂ, ਵਧੀਆ ਲੈ ਕੇ ਆਈਂ।" "ਚੰਗਾ ਚੰਗਾ, ਤੂੰ ਹੁਣ ਚੱਲ।" ਜਿੰਦਰ ਪਿੱਛੇ ਨੂੰ ਮੁੜ ਪਿਆ। ਚਾਚਾ ਤਸੱਲੀ ਦਾ ਸਾਹ ਲੈਂਦਾ ਸਕੂਟਰ ਨੂੰ ਕਿੱਕ ਮਾਰਨ ਲੱਗਾ, ਪਰ ਸਕੂਟਰ ਸਟਾਰਟ ਹੋਣ ਤੋਂ ਪਹਿਲਾਂ ਹੀ ਨਹਿਰ 'ਚ ਹੋਈ ਛੱਪ ਨਾਲ ਉਹਦੀਆਂ ਥਾਏਂ ਗਈਆਂ। ਸਕੂਟਰ ਸੁੱਟ ਬਦਹਵਾਸ ਹੋਇਆ ਉਹ ਪੁਲ ਦੇ ਪਾਈਪ ਨੂੰ ਫੜ ਚੀਕਿਆ, "ਜਿੰਦਰਾ!" ਜਿੰਦਰ ਉਹਨੂੰ ਪਾਣੀ ਥੱਲਿਓਂ ਉੱਪਰ ਆਇਆ ਦਿਸਿਆ, ਬਾਏ-ਬਾਏ ਕਰਦਾ, ਜਿਵੇਂ ਛੋਟਾ ਹੁੰਦਾ ਸਕੂਲ ਜਾਣ ਵੇਲੇ ਕਰਦਾ ਸੀ। ਚਾਚਾ ਰੌਲਾ ਪਾਉਂਦਾ ਗੁਰੂ ਘਰ ਵੱਲ ਭੱਜਿਆ, ਪਰ। ਐਤਵਾਰ ਸਵੇਰੇ ਗਿਆਰਾਂ ਕੁ ਵਜੇ ਭੂਮ ਪਿੰਡ ਦਾ ਹੀ ਇੱਕ ਹੋਰ ਮੁੰਡਾ ਗੁਰੂ ਘਰ ਆਇਆ। ਕਾਰ ਸੇਵਾ ਵਾਲੇ ਬਾਬੇ ਨੂੰ ਕਹਿਣ ਲੱਗਾ, "ਬਾਬਾ ਜੀ, ਮਨ ਸ਼ਾਂਤ ਨਹੀਂ ਰਹਿੰਦਾ, ਭੈੜੇ-ਭੈੜੇ ਸੁਪਨੇ ਆਉਂਦੇ ਨੇ।" ਬਾਬੇ ਨੇ ਕਿਹਾ, "ਇੱਥੋਂ ਗੁਟਕਾ ਲੈ ਲਾ ਤੇ ਚੌਪਈ ਸਾਹਿਬ ਦਾ ਪਾਠ ਕਰ।" "ਕਿੰਨੇ ਪਾਠ ਕਰਾਂ ਜੀ?" "ਜਿੰਨੇ ਆਰਾਮ ਨਾਲ ਹੁੰਦੇ ਕਰ ਲਾ।" ਮੁੰਡੇ ਨੇ ਮੂੰਹ ਹੱਥ ਧੋਤਾ, ਸਿਰ ਢੱਕਿਆ ਤੇ ਬੜੀ ਸ਼ਰਧਾ ਨਾਲ ਗੁਟਕਾ ਫੜ ਬਹਿ ਕੇ ਪਾਠ ਕਰਨ ਲੱਗਾ। ਖਾਸੇ ਚਿਰ ਪਿੱਛੋਂ ਉਹ ਮੁੜ ਬਾਬੇ ਕੋਲ ਆਇਆ, "ਗਿਆਰਾਂ ਪਾਠ ਕਰਤੇ ਬਾਬਾ ਜੀ।" "ਹੁਣ ਮਨ ਸ਼ਾਂਤ ਆ ਭਾਈ?" "ਹਾਂ ਜੀ ਬਾਬਾ ਜੀ।" "ਲੈਂਟਰ ਬਾਬਾ ਜੀ ਕੱਲ੍ਹ ਨੂੰ ਪੈਣਾ? ਮੈਂ ਸੰਗਤ ਲੈ ਕੇ ਆਊਂਗਾ।" "ਚੰਗਾ ਭਾਈ, ਗੁਰੂ ਭਲਾ ਕਰੇ, ਸਵਖਤੇ ਆ ਜਾਇਓ।" ਮੁੰਡੇ ਨੇ ਬੂਟ ਜੁਰਾਬਾਂ ਪਾਏ, ਮੋਟਰਸਾਈਕਲ ਲੈ ਪੁਲ 'ਤੇ ਆਇਆ। ਬੂਟ, ਜੁਰਾਬਾਂ, ਬਟੂਆ, ਮੋਬਾਈਲ ਮੋਟਰਸਾਈਕਲ 'ਤੇ ਰੱਖ ਗੁਰੂ ਘਰ ਵੱਲ ਮੱਥਾ ਟੇਕ ਨਹਿਰ 'ਚ ਛਾਲ। ਉਸੇ ਸ਼ਾਮ ਇਸੇ ਪਿੰਡ ਦੇ ਇੱਕ ਹੋਰ ਮੁੰਡੇ ਨੇ ਵੀ ਲਗਭਗ ਇੰਜ ਹੀ ਕੀਤਾ। ਬਾਬੇ ਤੋਂ ਪਤਾ ਲੱਗਿਆ ਕਿ ਵੀਰਵਾਰ ਸਵੇਰੇ ਤੇਜੀ ਨੇ ਵੀ ਇਸੇ ਤਰ੍ਹਾਂ। ਹੁਣ ਜਿਹੜਾ ਵੀ ਮੁੰਡਾ ਵੱਡੇ ਗੁਰਦੁਆਰੇ ਜਾਣ ਨੂੰ ਕਹਿੰਦਾ, ਘਰ ਦੇ ਨਿਗਰਾਨੀ ਸ਼ੁਰੂ ਕਰ ਦਿੰਦੇ। ਮੋਟਰਸਾਈਕਲਾਂ ਨੂੰ ਲੌਕ ਲਾ ਚਾਬੀਆਂ ਸਾਂਭ ਲਈਆਂ ਗਈਆਂ। ਦਸ ਗਿਆਰਾਂ ਮੁੰਡੇ ਜਿਹੜੇ ਕਹਿੰਦੇ ਸਨ, ਯਾਦੂ ਹਾਕਾਂ ਮਾਰਦਾ, ਤੇਜੀ ਬੁਲਾਉਂਦਾ, ਬਾਹਰ ਬਾਹਰ ਜਿੰਦਰ ਖੜ੍ਹਾ, ਜਾਂ ਮਰ ਗਏ ਦੂਜੇ ਮੁੰਡਿਆਂ ਦੇ ਨਾਂ ਲੈਂਦੇ ਨਹਿਰ ਵੱਲ ਭੱਜਦੇ ਸਨ, ਉਹਨਾਂ ਨੂੰ ਕਮਰਿਆਂ 'ਚ ਬੰਦ ਕੀਤਾ ਹੋਇਆ ਸੀ। ਜੋਤਾਂ, ਧੂਫਾਂ, ਚਿਰਾਗਾਂ ਤੇ ਤਾਂਤਰਿਕਾਂ ਦੇ ਮੰਤਰਾਂ ਨੇ ਮਾਹੌਲ ਨੂੰ ਭੈ-ਭੀਤ ਤੇ ਫਿਕਰਮੰਦ ਕੀਤਾ ਹੋਇਆ ਸੀ। ਪਿੰਡ ਦੇ ਗੁਰਦੁਆਰੇ ਦਾ ਭਾਈ ਇੱਕ ਘਰ 'ਚ ਭੋਗ ਪਾ ਦੂਜੇ 'ਚ ਪਾਠ ਰੱਖਦਾ। ਮਾਈਆਂ ਬੀਬੀਆਂ ਨੂੰ ਰੱਖਿਆ ਦੇ ਸ਼ਬਦ ਲਿਖ ਕੇ ਦਿੰਦਿਆਂ ਉਹਨੂੰ ਵਾਰ ਨਹੀਂ ਸੀ ਆ ਰਹੀ। ਇਹੀ ਹਾਲ ਚਲੀਸੇ ਪੜ੍ਹਦੇ ਤੇ ਹਵਨ ਕਰਦੇ ਮੰਦਰ ਦੇ ਪੰਡਤ ਦਾ ਸੀ। ਜਿਨ੍ਹਾਂ ਜਿਨ੍ਹਾਂ ਪੁਲਾਂ ਤੋਂ ਮੁੰਡਿਆਂ ਛਾਲ ਮਾਰੀ ਸੀ, ਉੱਥੇ-ਉੱਥੇ ਕਾਰ ਸੇਵਾ ਵਾਲਾ ਬਾਬਾ ਅਖੰਡ ਪਾਠ ਰੱਖਣ ਲਈ ਕਹਿ ਰਿਹਾ ਸੀ। ਕਾਮਰੇਡ ਨੇ ਖਾਲਸੇ ਨੂੰ ਕਿਹਾ, "ਫੇਰ ਬਾਬਾ ਮੁੰਡਿਆਂ ਨੂੰ ਮੱਥਾ ਟੇਕਣ ਲਈ ਸੱਦੂ। ਜਿਹੜੇ ਮੁੰਡੇ ਪਿੰਡ 'ਚ ਮਸਾਂ ਰੋਕੇ ਹੋਏ ਨੇ, ਉਹਨਾਂ 'ਚੋਂ ਪੁਲ ਤੋਂ ਕੋਈ ਛਾਲ ਮਾਰ ਗਿਆ ਤਾਂ ਬਾਬੇ ਦਾ ਕੁਛ ਨਹੀਂ ਜਾਣਾ, ਕਿਸੇ ਦਾ ਪੁੱਤ ਤੁਰ ਜੂ। ਜੇ ਮੈਂ ਰੋਕਦਾਂ ਤਾਂ ਕਹਿਣਗੇ ਕਿ ਕਾਮਰੇਡ ਐਂ, ਤੂੰ ਰੋਕ, ਤੂੰ ਅੰਮ੍ਰਿਤਧਾਰੀ ਐਂ।" ਖਾਲਸਾ ਬੋਲਿਆ, "ਮੰਨਦਾਂ ਕਾਮਰੇਡ ਬਈ ਅੰਮ੍ਰਿਤਧਾਰੀ ਕਿੰਨੇ ਕੰਮ ਆਉਂਦੇ ਨੇ। ਹੁਣ ਇਹ ਵੀ ਮੰਨ ਲੈ ਕਿ ਗਦਰੀ ਬਾਬੇ ਅੰਮ੍ਰਿਤਧਾਰੀ ਸਨ ਤੇ ਉਹਨਾਂ ਪ੍ਰੇਰਨਾ ਸਿੱਖ ਇਤਿਹਾਸ 'ਚੋਂ ਲਈ ਸੀ।
ਖਾਲਸੇ ਨੇ ਸੁੱਤੀ ਕਲਾ ਜਗਾ ਲਈ ਸੀ। ਕਾਮਰੇਡ ਠਰੰਮੇ ਨਾਲ ਬੋਲਿਆ, "ਦੇਖ ਖਾਲਸਾ, ਗਦਰੀਆਂ 'ਚ ਅੰਮ੍ਰਿਤਧਾਰੀ ਵੀ ਹੋਣਗੇ ਪਰ ਮੁਸਲਮਾਨ ਤੇ ਹਿੰਦੂ ਵੀ ਸਨ ਤੇ ਪ੍ਰੇਰਨਾ ਉਹਨਾਂ ਆਇਰਲੈਂਡ ਦੇ ਸੰਘਰਸ਼ ਤੋਂ ਵੀ ਲਈ, ਸਿੱਖ ਇਤਿਹਾਸ ਤੋਂ ਵੀ ਲਈ, ਭਾਰਤੀ ਮਿਥਿਹਾਸ ਤੇ ਪੰਜਾਬੀ ਸੱਭਿਆਚਾਰ ਤੋਂ ਵੀ ਲਈ। ਤੈਨੂੰ ਮੈਂ ਬਾਬਿਆਂ ਦੀਆਂ ਕਵਿਤਾਵਾਂ ਪੜ੍ਹਾਈਆਂ ਹੋਈਆਂ, ਉਹ ਹੀਰ ਆਜ਼ਾਦੀ ਵਿਆਹੁਣ ਦੀ ਬਾਤ ਪਾਉਂਦੇ ਨੇ। ਹੁਣ ਤੂੰ ਹੀ ਦੱਸ, ਹੀਰ ਕੌਣ ਸੀ?" ਖਾਲਸਾ ਮੱਠਾ ਜਿਹਾ ਹੱਸ ਕੇ ਕਹਿਣ ਲੱਗਾ, "ਚੰਗਾ ਠੀਕ ਆ ਬਾਬਾ, ਤੁਹਾਨੂੰ ਕਾਮਰੇਡਾਂ ਨੂੰ ਗੱਲਾਂ 'ਚ ਕਿਹੜਾ ਜਿੱਤ ਲਊ। ਮੈਂ ਕਰਦਾਂ ਕਾਰ ਸੇਵਾ ਵਾਲੇ ਬਾਬੇ ਨਾਲ ਗੱਲ।" ਪਰ ਕਾਮਰੇਡ ਬੋਲਿਆ, "ਹੋਰ ਸੁਣ, ਸਾਰੇ ਗਦਰੀ ਬਾਬੇ ਬਾਅਦ 'ਚ ਕਮਿਊਨਿਸਟ ਹੋ ਗਏ ਸੀ।" ਖਾਲਸਾ, "ਠੀਕ ਹੈ, ਠੀਕ ਹੈ, ਕਰਦਾਂ ਫੋਨ ਮਿਲਾਉਣ ਲੱਗਾ।" ਕਾਮਰੇਡ ਦੇ ਬੁਲਾਏ ਤਰਕਸ਼ੀਲ ਵੀ ਆਏ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅਰਸ਼ ਵੀ ਕਮਰੇ 'ਚ ਬੰਦ ਹੈ ਤਾਂ ਉਹਨਾਂ ਸਭ ਤੋਂ ਪਹਿਲਾਂ ਉਹਨੂੰ ਮਿਲਣ ਦੀ ਸੋਚੀ। ਅਰਸ਼ ਪਹਿਲਾਂ ਤਰਕਸ਼ੀਲਾਂ ਦੀਆਂ ਮੀਟਿੰਗਾਂ 'ਚ ਵੀ ਆਉਂਦਾ ਹੁੰਦਾ ਸੀ। ਕਮਰੇ 'ਚ ਬੰਦ ਅਰਸ਼ ਦੇ ਰੌਲੇ ਨੇ ਘਰ ਸਿਰ 'ਤੇ ਚੱਕਣਾ ਲਿਆ ਸੀ। ਜਿੰਦਾ ਖੁਲ੍ਹਵਾ ਮਾਸਟਰ ਤਰਲੋਚਨ ਤੇ ਦਲਵੀਰ ਅੰਦਰ ਵੜੇ ਤਾਂ ਘਰਦਿਆਂ ਮੁੜ ਬਾਹਰੋਂ ਕੁੰਡਾ ਲਾ ਦਿੱਤਾ। ਅਰਸ਼ ਨੇ ਉਹਨਾਂ ਨੂੰ ਪਛਾਣਨ 'ਚ ਕੁਝ ਪਲ ਲਾਏ। ਅਰਸ਼ ਅਤੇ ਕਮਰੇ ਦਾ ਕੋਈ ਹਾਲ ਨਹੀਂ ਸੀ। ਦੁਪਹਿਰ ਦੀਆਂ ਦਾਲ ਰੋਟੀਆਂ ਕੰਧਾਂ ਤੇ ਫ਼ਰਸ਼ 'ਤੇ ਖਿੱਲਰੀਆਂ ਪਈਆਂ ਸਨ। ਅਰਸ਼ ਉਹਨਾਂ ਦੇ ਗਲ ਲੱਗਦਾ ਬੋਲਿਆ, "ਚੰਗਾ ਹੋ ਗਿਆ ਤੁਸੀਂ ਆ ਗਏ। ਘਰਦਿਆਂ ਨੂੰ ਸਮਝਾਓ, ਮੈਨੂੰ ਹੁਣ ਕੋਈ ਨਹੀਂ ਬਚਾ ਸਕਦਾ।" "ਅਸੀਂ ਤੈਨੂੰ ਬਚਾਉਣ ਆਏ ਆਂ ਅਰਸ਼।" "ਤੁਸੀਂ ਵੀ ਭੋਲੇ ਓ ਮਾਸਟਰ ਜੀ।" ਅਰਸ਼ ਹੋਰ ਹੀ ਤਰ੍ਹਾਂ ਬੋਲਿਆ, "ਮੈਂ ਤਾਂ ਕੀ, ਕੋਈ ਮੁੰਡਾ ਵੀ ਨਹੀਂ ਬਚਣਾ।" ਉਹਨੇ ਦੋਵੇਂ ਹੱਥ ਡੌਰੂ ਵਾਂਗ ਘੁਮਾਏ। "ਮਸਲਾ ਕੀ ਆ ਅਰਸ਼, ਆਪਾਂ ਡਿਸਕਸ ਕਰਦੇ ਆਂ।" "ਡਿਸਕਸ?" ਉਹ ਫੇਰ ਓਪਰਾ ਹਾਸਾ ਹੱਸਿਆ। ਫਿਰ ਉਹਨੇ ਖੱਬਾ ਹੱਥ ਕੰਨ 'ਤੇ ਰੱਖ ਸੱਜੀ ਬਾਂਹ ਚੱਕ ਧਾਰਨਾ ਪੜ੍ਹੀ। "ਓਏ ਤੈਨੂੰ ਰੋਗ ਦਾ ਪਤਾ ਨਹੀਂ ਕੋਈ ਵੈਦਾ, ਮੇਰੀ ਬਾਂਹ ਛੱਡ ਦੇ।" ਉਹ ਦੋਵੇਂ ਉਹਦੀ ਹਾਲਤ ਦੇ ਸਿਰ ਹੋਣ ਲਈ ਸਿਰ ਹਿਲਾ ਰਹੇ ਸਨ। "ਦੇਖ ਅਰਸ਼, ਤੂੰ ਸਿਆਣਾ ਮੁੰਡਾ ਏਂ, ਸਾਨੂੰ ਨਹੀਂ ਪਤਾ, ਤੂੰ ਤਾਂ ਸਮਝਾ ਸਕਦਾਂ। ਜੇ ਗੱਲ ਸਾਡੇ ਸਮਝ ਆ ਗਈ ਤਾਂ ਅਸੀਂ ਤੇਰੇ ਨਾਲ ਸਹਿਮਤ ਹੋ ਜਾਂਗੇ।" ਅਰਸ਼ ਨੇ ਕੁਝ ਸੋਚਿਆ ਤਾਂ ਦਲਵੀਰ ਬੋਲਿਆ, "ਬੈਠ ਛੋਟੇ ਭਾਈ, ਆਪਾਂ ਬਹਿ ਕੇ ਗੱਲ ਕਰਦੇ ਆਂ।" "ਤੁਸੀਂ ਬੈਠੋ, ਮੈਨੂੰ ਕਾਹਲੀ ਆ, ਜਿੰਦਰ ਆਉਣ ਵਾਲਾ।" "ਤੂੰ ਤਾਂ ਇਹੋ ਜਿਹਾ ਨਹੀਂ ਸੀ ਅਰਸ਼," ਤਰਲੋਚਨ ਨੇ ਬਹਿੰਦਿਆਂ ਦੁੱਖ ਨਾਲ ਕਿਹਾ। ਅਰਸ਼ ਨੇ ਠੰਡਾ ਸਾਹ ਭਰਿਆ, ਫਿਰ ਗੋਡਿਆਂ ਭਾਰ ਹੋ ਕੇ ਕਹਿਣ ਲੱਗਾ, "ਮੇਰੇ ਨਾਲ ਪ੍ਰੋਮਿਸ ਕਰੋ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਨਾਂ, ਫਿਰ ਤੁਸੀਂ ਮੈਨੂੰ ਵੱਡੇ ਗੁਰਦੁਆਰੇ ਲੈ ਕੇ ਜਾਓਗੇ?" ਤਰਲੋਚਨ ਕੁਝ ਸੋਚਣ ਲੱਗਾ ਤਾਂ ਦਲਵੀਰ ਬੋਲਿਆ, "ਹਾਂ, ਪੱਕਾ ਪ੍ਰੋਮਿਸ, ਤੂੰ ਕੁਝ ਲੁਕੋਈਂ ਨਾ।" ਅਰਸ਼ ਕੁਰਸੀ ਖਿੱਚ ਸਾਹਮਣੇ ਬਹਿੰਦਾ ਦਬਵੀਂ ਸੁਰ 'ਚ ਬੋਲਿਆ, "ਦੇਖੋ, ਸਮਾਨ ਆਉਂਦਾ ਪਾਕਿਸਤਾਨ ਤੋਂ, ਉੱਥੋਂ ਉਹ ਆਪਣੇ ਮੌਲਵੀਆਂ ਤੋਂ ਕਲਮਾ ਪੜ੍ਹਾ ਕੇ ਭੇਜਦੇ ਨੇ। ਜਿਹਨੇ ਇੱਕ ਵਾਰ ਲਾ ਲਿਆ, ਛੱਡ ਤਾਂ ਉਹ ਸਕਦਾ ਹੀ ਨਹੀਂ ਤੇ ਇਹ ਪੱਥਰ 'ਤੇ ਲੀਕ ਆ ਕਿ ਇਹਨੇ ਜਾਨ ਲੈਣੀ ਹੀ ਲੈਣੀ ਆ ਤੇ ਦੂਜੀ ਵੀ ਪੱਥਰ 'ਤੇ ਲੀਕ ਆ ਕਿ ਅਗਲੇ ਜਨਮ 'ਚ ਅਸੀਂ ਮੁਸਲਮਾਨ ਬਣ ਕੇ ਜੰਮਣਾ ਵੀ ਪਾਕਿਸਤਾਨ ਆ।
ਉਹ ਕੁਝ ਦੇਰ ਚੁੱਪ ਰਿਹਾ, ਫਿਰ ਬੋਲਿਆ, "ਯਾਦੂ ਕਹਿੰਦਾ ਕਿ ਵੱਡੇ ਗੁਰਦੁਆਰੇ ਜਾ ਕੇ ਅਰਦਾਸ ਕਰੋਗੇ ਤਾਂ ਪਾਕਿਸਤਾਨ 'ਚ ਨਹੀਂ, ਇੱਥੇ ਹੀ ਜੰਮੋਗੇ ਮੁੜ ਕੇ।" ਫਿਰ ਉਹ ਉੱਠਦਾ ਬੋਲਿਆ, "ਹਾਏ ਓਏ, ਉਹ ਇੰਨੀਆਂ ਹਾਕਾਂ ਮਾਰਦੇ ਨੇ ਕਿ ਬੁਰਾ ਹਾਲ ਆ, ਉਹਨਾਂ ਦਾ ਵੀ, ਸਾਡਾ ਵੀ।" ਤਰਲੋਚਨ ਇੱਕਦਮ ਬੋਲਿਆ, "ਹੂੰ, ਆ ਗਈ ਗੱਲ ਸਮਝ। ਹਾਂ, ਤੇਰੇ ਨਾਲ ਪੱਕਾ ਪ੍ਰੋਮਿਸ, ਤੈਨੂੰ ਸਿਰਫ਼ ਵੱਡੇ ਗੁਰਦੁਆਰੇ ਹੀ ਨਹੀਂ, ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਵਾਵਾਂਗੇ।" ਸੱਥ 'ਚ ਕਾਮਰੇਡ ਖਾਲਸੇ ਨੂੰ ਸੁਣਾ ਕੇ ਕਹਿ ਰਿਹਾ ਸੀ, "ਦੇਖਿਆ ਫੇਰ, ਫੜ ਲਈ ਨਾ ਕਾਮਰੇਡਾਂ ਨੇ ਮਸਲੇ ਦੀ ਜੜ੍ਹ। ਅਸਲੀ ਜੜ੍ਹ ਤਾਂ ਵਾਹਿਗੁਰੂ ਹੀ ਜਾਣਦਾ।" ਖਾਲਸੇ ਨੇ ਮੂੰਹ ਚੜ੍ਹਿਆ ਵਾਕ ਬੋਲਿਆ। "ਵਾਹਿਗੁਰੂ ਤੈਨੂੰ ਤਾਂ ਦੱਸਦਾ ਹੀ ਹੋਊ, ਤੂੰ ਤਾਂ ਉਹਦਾ ਖਾਸਮ ਖਾਸ ਐਂ।" ਕਾਮਰੇਡ ਨੇ ਆਰ ਲਾਈ। ਖਾਲਸਾ ਕੁਝ ਨਰਮ ਪੈ ਕੇ ਬੋਲਿਆ, "ਮੈਂ ਤਾਂ ਸੁਭਾਵਿਕ ਗੱਲ ਕੀਤੀ ਐ ਕਾਮਰੇਡ, ਬਈ ਅਜੇ ਜਿਹੜਾ ਕੁਝ ਸੌਰ ਗਿਆ। ਮਸਲਾ ਸਮਝ ਤਾਂ ਆਇਆ ਕਿ ਮੁੰਡੇ ਵੱਡੇ ਗੁਰਦੁਆਰੇ ਨੂੰ ਕਿਉਂ ਭੱਜਦੇ ਸੀ।" ਕਾਮਰੇਡ ਨੇ ਗੱਲ ਸਮਝਾਈ। ਤਰਕਸ਼ੀਲਾਂ ਦੀ ਪੂਰੀ ਟੀਮ ਪਿੰਡ 'ਚ ਪਹੁੰਚ ਚੁੱਕੀ ਸੀ। ਕਾਮਰੇਡਾਂ ਦਾ ਪੁੱਤ ਗੋਰਕੀ ਤੇ ਖਾਲਸੇ ਦਾ ਦਲਮੇਘ ਉਹਨਾਂ ਦੇ ਨਾਲ ਘਰੋ-ਘਰੀ ਜਾ ਰਹੇ ਸਨ। ਕਮਰਿਆਂ 'ਚ ਬੰਦ ਮੁੰਡਿਆਂ ਨੂੰ ਸਮਝਾ-ਬੁਝਾ ਕੇ ਤਰਕਸ਼ੀਲਾਂ ਨੇ ਹਸਪਤਾਲ ਜਾਣ ਲਈ ਮਨਾ ਲਿਆ ਸੀ। ਪਿੰਡ ਦੇ ਸਿਆਣੇ ਬੰਦਿਆਂ ਨਾਲ ਰਲ ਕਾਮਰੇਡ ਅਤੇ ਖਾਲਸੇ ਨੇ ਸਾਰੇ ਪ੍ਰਬੰਧ ਕਰ ਮੁੰਡਿਆਂ ਨੂੰ ਹਸਪਤਾਲ ਪਹੁੰਚਾ ਦਿੱਤਾ। ਤਰਕਸ਼ੀਲਾਂ ਨੂੰ ਤੋਰ ਜਦੋਂ ਉਹ ਸੱਥ 'ਚ ਆਏ ਤਾਂ ਪਤਾ ਲੱਗਾ ਕਿ ਸਰਪੰਚ ਭਾਈ ਤੇ ਪੰਡਤ ਉਹਨਾਂ ਦਾ ਤੇ ਤਰਕਸ਼ੀਲਾਂ ਦਾ ਵਿਰੋਧ ਕਰ ਰਹੇ ਨੇ। "ਇਹਨਾਂ ਦਾ ਵਿਰੋਧ ਕਰਨਾ ਹੀ ਹੈ, ਤੋਰੀ ਫੁਲਕਾ ਜੋ ਬੰਦ ਹੁੰਦਾ।" ਖਾਲਸਾ ਬੋਲਿਆ ਤਾਂ ਕਾਮਰੇਡ ਨੇ ਕਿਹਾ, "ਵਿਰੋਧ ਤਾਂ ਹੋਣਾ ਹਾਲੇ, ਵੱਡੀ ਲੜਾਈ ਤਾਂ ਆਪਾਂ ਅਜੇ ਲੜਨੀ ਆ।" ਸਭ ਨੇ ਕਾਮਰੇਡ ਵੱਲ ਵੇਖਿਆ। ਉਹ ਕਹਿਣ ਲੱਗਾ, "ਕਿੰਨੇ ਚਿਰ ਤੋਂ ਪਿੰਡ 'ਚ ਰਾਤ ਬਰਾਤੇ ਜਾਂ ਤੜਕੇ ਚੋਰੀ ਛਿਪੇ ਆਉਂਦੇ ਮੋਟਰਸਾਈਕਲਾਂ ਦੇ ਨੰਬਰ ਇੱਕ ਦਿਨ ਮੈਂ ਥਾਣੇ ਦੇ ਆਇਆ।" "ਫੇਰ?" ਕਿਸੇ ਨੇ ਕਾਹਲਾ ਪੈ ਕੇ ਪੁੱਛਿਆ। "ਫੇਰ ਉਸ ਚੋਰੀ ਛਿਪੇ ਦੀ ਥਾਂ ਧੜੱਲੇ ਨਾਲ ਆਉਣ ਲੱਗ ਪਏ।" ਕਾਮਰੇਡ ਦੇ ਬੋਲਾਂ 'ਚ ਤਪਸ਼ ਸੀ। "ਕੁੱਤੀ ਚੋਰਾਂ ਨਾਲ ਰਲੀ ਹੋਈ ਐ," ਖਾਲਸੇ ਨੇ ਹਰਖ ਨਾਲ ਕਿਹਾ। ਸਾਹਮਣਿਓਂ ਗੋਰਕੀ ਅਤੇ ਦਲਮੇਘ ਨੂੰ ਕਾਹਲੀ ਨਾਲ ਆਉਂਦੇ ਦੇਖ ਸਾਰੇ ਉੱਧਰ ਦੇਖਣ ਲੱਗੇ। "ਲਾਲ ਬੱਤੀ ਵਾਲੀ ਗੱਡੀ ਆਈ ਆ, ਵਿੱਚ ਗੰਨਮੈਨ ਵੀ ਨੇ," ਦਲਮੇਘ ਨੇ ਦੱਸਿਆ। "ਨਾਲ ਇੱਕ ਜੀਪ ਆ, ਉਹਦੇ 'ਚ ਉਹ ਮੁੰਡੇ ਵੀ ਨੇ ਜਿਹੜੇ ਮੋਟਰਸਾਈਕਲਾਂ 'ਤੇ ਸਮਾਨ ਦੇ ਕੇ ਜਾਂਦੇ ਨੇ," ਗੋਰਕੀ ਨੇ ਗੱਲ ਪੂਰੀ ਕੀਤੀ। "ਮੈਂ ਏਸੇ ਲੜਾਈ ਦੀ ਗੱਲ ਕਰਦਾ ਸੀ," ਕਾਮਰੇਡ ਨੇ ਕਿਹਾ ਤਾਂ ਸੱਥ ਨੂੰ ਜਿਵੇਂ ਸੱਪ ਸੁੰਘ ਗਿਆ। ਪਰ ਖਾਲਸਾ ਬੋਲਿਆ, "ਮੰਤਰੀ ਦੇ ਬੰਦੇ ਨੇ, ਸਾਰਾ ਗੰਦ ਇਹਨਾਂ ਨੇ ਹੀ ਪਾਇਆ। ਅੱਜ ਕੱਢ ਦਈਏ ਫੇਰ ਗੰਦ ਪਿੰਡ 'ਚੋਂ।" ਕਾਮਰੇਡ ਨੇ ਖਾਲਸੇ ਵੱਲ ਦੇਖਿਆ। ਉਦੋਂ ਹੀ ਸੱਥ ਕੋਲੋਂ ਸਰਪੰਚ ਭਾਈ, ਪੰਡਤ ਤੇ ਤਿੰਨ ਚਾਰ ਹੋਰ ਬੰਦੇ ਲੰਘੇ। "ਚੱਲੇ ਮੰਤਰੀ ਦੇ ਚਮਚੇ," ਕੋਈ ਹੌਲੀ ਦੇਣੇ ਬੋਲਿਆ। "ਆਪਾਂ ਵੀ ਕਰੀਏ ਬੰਦੇ ਇਕੱਠੇ?" ਖਾਲਸੇ ਨੇ ਕਾਮਰੇਡ ਵੱਲ ਵੇਖਿਆ। "ਬੰਦੇ? ਕਿਹੜੇ ਬੰਦੇ? ਆਪਾਂ ਹੈਗੇ ਆਂ।" ਕਾਮਰੇਡ ਇੱਕ ਟੱਕ ਖਾਲਸੇ ਵੱਲ ਦੇਖ ਰਿਹਾ ਸੀ। ਖਾਲਸਾ ਕਹਿਣ ਲੱਗਾ, "ਆਪਾਂ ਇਕੱਲੇ?" ਕਾਮਰੇਡ ਨੇ ਖਾਲਸੇ ਦੇ ਮੋਢੇ 'ਤੇ ਹੱਥ ਰੱਖਿਆ, ਬੋਲਿਆ, "ਖਾਲਸਾ, ਮੈਂ ਤੈਨੂੰ ਪੁੱਛਦਾ ਹੁੰਦਾ ਸੀ ਨਾ ਕਿ ਚਮਕੌਰ ਸਾਹਿਬ ਗਿਆ? ਅੱਜ ਦੱਸਦਾਂ ਕਿਉਂ ਪੁੱਛਦਾ ਸੀ।" "ਕਿਉਂ?" ਖਾਲਸੇ ਨੇ ਅੱਖਾਂ ਸੁਕੇੜੀਆਂ।
ਤੂੰ ਚਮਕੌਰ ਸਾਹਿਬ ਦੇ ਆਲੇ ਦੁਆਲੇ ਕਦੇ ਨਹੀਂ ਘੁੰਮਿਆ? ਮੈਂ ਘੁੰਮਿਆ, ਚਾਰੇ ਪਾਸੇ ਬੇਅੰਤ ਖਜੂਰਾਂ ਨੇ। ਫੇਰ? ਖਾਲਸਾ ਅਜੇ ਵੀ ਹੈਰਾਨ ਖੜ੍ਹਾ ਸੀ। ਇਹ ਖਜੂਰਾਂ ਉੱਥੇ ਉੱਥੇ ਨੇ ਜਿੱਥੇ ਜਿੱਥੇ ਕੱਚੀ ਗੜ੍ਹੀ ਨੂੰ ਘੇਰਾ ਪਾ ਕੇ ਮੁਗਲ ਫੌਜ ਬੈਠੀ ਸੀ। ਜੰਗ 'ਚ ਸਿੰਘਾਂ ਦੀ ਖੁਰਾਕ ਸੀ ਭੁੱਜੇ ਛੋਲੇ ਤੇ ਮੁਗਲ ਫੌਜ ਕੋਲ ਖਜੂਰਾਂ। ਜਿੱਥੇ ਜਿੱਥੇ ਉਹਨਾਂ ਨੇ ਗਿਟਕਾਂ ਸਿੱਟੀਆਂ, ਉੱਥੇ ਉੱਥੇ ਖਜੂਰਾਂ ਉੱਗੀਆਂ। ਹੁਣ ਕੁਝ ਘਟ ਗਈਆਂ, ਪਰ ਕਦੇ ਚੱਪੇ ਚੱਪੇ 'ਤੇ ਸਨ। ਖਾਲਸਾ ਕਾਮਰੇਡ ਦੀ ਸਿਫਤ 'ਚ ਸਿਰ ਹਿਲਾ ਰਿਹਾ ਸੀ। ਕਾਮਰੇਡ ਕਹਿ ਰਿਹਾ ਸੀ, ਇੰਨੀ ਫੌਜ ਦੇ ਘੇਰੇ ਹੋਇਆਂ ਵੀ ਉਹਨਾਂ ਸਰੈਂਡਰ ਨਹੀਂ ਕੀਤਾ। ਆਪਾਂ ਉਹਨਾਂ ਦੇ ਵਾਰਸ ਹਾਂ ਤੇ ਜਿਹੜੇ ਗੁਰੂ ਨੇ ਇਕੱਲੇ ਨੇ ਬਾਹਰ ਨਿਕਲ ਕੇ ਤਾੜੀ ਮਾਰੀ ਸੀ, ਉਹਦੇ ਸਿੱਖ ਹਾਂ। ਖਾਲਸੇ ਨੇ ਪੂਰੇ ਜੋਸ਼ ਨਾਲ ਜੈਕਾਰਾ ਲਾਉਂਦਿਆਂ ਕਾਮਰੇਡ ਨੂੰ ਕਲਾਵੇ 'ਚ ਘੁੱਟ ਲਿਆ ਤੇ ਉੱਚੀ ਉੱਚੀ ਬੋਲਿਆ, ਜੀ ਓਏ ਕਾਮਰੇਡਾ ਜੀ। ਜਦੋਂ ਉਹ ਵੱਖ ਹੋਏ ਤਾਂ ਕਾਮਰੇਡ ਨੇ ਕਿਹਾ, ਹੋਰ ਸੁਣ ਖਾਲਸਾ, ਆਹ ਹੁਣ ਪੰਜਾਬ ਦੇ ਸੂਬੇਦਾਰ ਦਾ ਪੁੱਤ ਦੁਬਈ ਦੇ ਰੇਗਿਸਤਾਨੀ ਹੋਟਲਾਂ 'ਚ ਖਜੂਰਾਂ ਵੇਖ ਕੇ ਪੰਜਾਬ 'ਚ ਵੀ ਖਜੂਰਾਂ ਲਾ ਕੇ ਆਪਾਂ ਨੂੰ ਸੁਨੇਹਾ ਦਿੰਦਾ ਕਿ ਉਹ ਹੁਣ ਪੰਜਾਬ ਨੂੰ ਚਿੱਟਾ ਰੇਗਿਸਤਾਨ ਬਣਾ ਕੇ ਰਹਿਣਗੇ। ਖਜੂਰਾਂ ਦੇਖ ਕੇ ਮੇਰੇ ਅੰਦਰ ਤਾਂ ਅੱਗ ਲੱਗ ਜਾਂਦੀ ਆ ਖਾਲਸਾ। ਖਾਲਸਾ ਬੋਲਿਆ, ਅੰਦਰ ਤਾਂ ਹੁਣ ਮੇਰਾ ਵੀ ਮੱਚਦਾ ਕਾਮਰੇਡ। ਚੱਲ ਪਹਿਲਾਂ ਮੰਤਰੀ ਸੰਤਰੀ ਭਜਾਈਏ। ਤੁਹਾਡੇ ਵੱਲ ਝੰਡੇ ਹੈਗੇ ਗੋਰਕੀ? ਦਲ ਮੇਘ ਨੇ ਪੁੱਛਿਆ ਤਾਂ ਗੋਰਕੀ ਬੋਲਿਆ, ਹੈਗੇ, ਪਰ ਸਾਰੇ ਲਾਲ ਰੰਗ ਦੇ ਨੇ। ਦਲ ਮੇਘ ਕਹਿੰਦਾ, ਰੰਗ ਦਾ ਕੋਈ ਨਹੀਂ, ਵਿੱਚ ਡਾਂਗ ਤਕੜੀ ਚਾਹੀਦੀ ਆ। ਇਹ ਸੀ ਕਹਾਣੀ ਖਜੂਰਾਂ, ਜਿਸ ਦੇ ਵਿੱਚ ਸਿੱਖ ਇਤਿਹਾਸ ਦੀ ਗੱਲ ਕੀਤੀ ਗਈ ਆ ਅਤੇ ਨਾਲ ਨਾਲ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਦੌਰ ਵਗ ਰਿਹਾ, ਉਹਦੇ ਬਾਰੇ ਸੁਖਜੀਤ ਦੀ ਜਿਹੜੀ ਚਿੰਤਾ ਏ, ਬਹੁਤ ਗੰਭੀਰ ਰੂਪ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ ਅਤੇ ਕਾਮਰੇਡ ਅਤੇ ਖਾਲਸਾ ਇਹਦੇ ਵਿੱਚ ਅੰਤ ਦੇ ਵਿੱਚ ਇਕੱਠਿਆਂ ਹੋ ਕੇ ਇੱਕ ਯੁੱਧ ਲਈ ਹੰਭਲਾ ਮਾਰਨ ਨੂੰ ਔਲਦੇ ਨੇ, ਜਿਹਦੇ ਵਿੱਚ ਕਾਮਰੇਡਾਂ ਦੀਆਂ ਲਾਲ ਰੰਗ ਦੀਆਂ ਝੰਡੇ ਵਾਲੀਆਂ ਮਤਲਬ ਡਾਂਗਾਂ ਵੀ ਹੁੰਦੀਆਂ ਵਿੱਚ, ਅਤੇ ਦਲ ਮੇਘ ਜਿਹੜੀ ਅੰਤਲੀ ਲਾਈਨ ਕਹਿੰਦਾ ਉਹ ਬੜੀ ਮਹੱਤਵਪੂਰਨ ਆ, ਰੰਗ ਦਾ ਕੋਈ ਨਹੀਂ, ਵਿੱਚ ਡਾਂਗ ਤਕੜੀ ਚਾਹੀਦੀ ਆ। ਇਹ ਸੀ ਸੁਖਜੀਤ ਦੀ ਖੂਬਸੂਰਤ ਕਿਤਾਬ, ਭਾਰਤੀ ਸਾਹਿਤ ਅਕਾਦਮੀ ਦੁਆਰਾ ਦੋ ਹਜ਼ਾਰ ਬਾਈ ਦੀ ਜੇਤੂ ਕਿਤਾਬ ਮੈਂ ਐਨ ਘੋਸ਼ ਨਹੀਂ ਦੀ ਦੂਜੀ ਕਹਾਣੀ ਖਜੂਰਾਂ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।